ਵੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਹੈ, ਉਹ ਲਾਗੂ ਕਰਨ। ਤੇ ਬਹੁਤ ਦਿਨ ਹੋ ਗਏ ਹੁਣ ਵੀ ਇਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕੋਈ ਫਰਕ ਨਹੀਂ ਹੈ ਸਰਕਾਰ ਨੂੰ, ਕੋਈ ਜੀਵੇ ਕੋਈ ਮਰੇ। ਕਿੰਨੇ ਕਿੰਨੇ ਆਪਣੇ ਕਿਸਾਨ ਆਗੂ ਸ਼ਹੀਦ ਹੋ ਗਏ ਇਸ ਸੰਘਰਸ਼ ਦੇ ਵਿੱਚ, ਕਿਸਾਨੀ ਵਿੱਚ, ਪਰ ਕੋਈ ਸਰਕਾਰ ਨੂੰ ਪਰਵਾਹ ਨਹੀਂ ਹੈ, ਕੋਈ ਫਰਕ ਨਹੀਂ ਹੈ।
ਕੀ ਲੱਗਦਾ ਰਸਤਾ ਕੀ ਨਿਕਲੇਗਾ ਜੀ? ਡੱਲੇਵਾਲ ਦੀ ਹਾਲਤ ਤੁਹਾਡੇ ਸਾਹਮਣੇ ਹੈ।
ਜੋ ਛੇਵੇਂ ਪਾਤਸ਼ਾਹ ਨੇ
ਮੈਨੂੰ ਤਾਂ ਜੀ ਕੋਈ ਸਰਕਾਰ ਇਸ ਮਸਲੇ ਤੇ ਗੰਭੀਰ ਹੀ ਨਹੀਂ ਲੱਗਦੀ।
ਜਿਹੜਾ ਕਿ ਜੰਗ ਦੇ ਮੈਦਾਨ
ਸਰਕਾਰ ਨੂੰ ਮੈਨੂੰ ਤਾਂ ਲੱਗਦਾ ਵੀ ਕੋਈ ਫਰਕ ਹੀ ਨਹੀਂ ਹੈ ਮੋਦੀ ਸਾਹਿਬ ਨੂੰ ਜਾਂ ਸਰਕਾਰ ਨੂੰ ਵੀ, ਕਿਉਂਕਿ ਦੇਖੋ ਜਿਹੜੀਆਂ ਹੁਣ ਇੱਕ ਦਿਨ ਪਿੱਛੇ ਜੇ ਵਾਈਸ ਪ੍ਰੈਜ਼ੀਡੈਂਟ ਨੇ ਵੀ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ, ਪਰ ਨਹੀਂ ਕੀਤੀਆਂ, ਫੇਰ ਵੀ ਕੋਈ ਵਿਚਾਰ ਨਹੀਂ ਹੋਇਆ।
ਫਿਰ ਲੜਾਈ
ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪਰਵਾਹ ਨਹੀਂ ਹੈ। ਸੰਘਰਸ਼ ਦਿੱਲੀ ਵੀ ਚੱਲਿਆ, ਹੁਣ ਫੇਰ ਪੰਜਾਬ 'ਚ ਵੀ ਕਿੰਨੀ ਦੇਰ ਤੋਂ ਚੱਲਿਆ, ਦਿੱਲੀ ਬਾਰਡਰ ਤੇ ਚੱਲਿਆ, ਕਈ ਬਾਰਡਰਾਂ ਤੇ, ਇੱਕ ਥਾਂ ਤੇ ਨਹੀਂ ਹੈ, ਤਿੰਨ ਥਾਂ ਤੇ ਬੈਠੇ ਆ, ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ। ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਹੈ, ਸੁਣਨੀ ਚਾਹੀਦੀ ਹੈ ਕਿਸਾਨਾਂ ਦੀ। ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ, ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ। ਜੇ
ਉਪ ਰਾਸ਼ਟਰਪਤੀ ਜੀ ਵੱਲੋਂ
ਕਿਵੇਂ ਗੱਲ ਹੁਣ ਅੱਗੇ ਤੁਰੇਗੀ ਕਿਵੇਂ?
ਗੱਲ ਹੁਣ ਮੈਂ ਵੀ ਦੇਖਦਾ ਜੀ, ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਜਾ ਕੇ ਮਿਲੂੰਗਾ, ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ। ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾਂ ਮੰਨੀਆਂ ਸੀ ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ, ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ। ਬਹੁਤ ਗੰਭੀਰਤਾ ਦੀ ਗੱਲ।
ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਵੀ ਲਿਖੀ ਗਈ ਹੈ ਇਹਨਾਂ ਵੱਲੋਂ।
ਹਾਂਜੀ, ਸਾਰਾ ਕੁਝ ਉਪ ਰਾਸ਼ਟਰਪਤੀ ਜੀ ਨੇ ਤਾਂ ਹੱਕ 'ਚ ਬੋਲੇ ਹੀ ਹੈ। ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ ਬਈ ਆਪਣਾ ਲਾਗੂ ਕਰੋ, ਪਰ ਨਹੀਂ। ਬਈ ਜਿਹੜੀਆਂ ਉਹਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਹੈ ਉਹ ਲਾਗੂ ਕਰਨ। ਤੇ ਬਹੁਤ ਦਿਨ ਹੋ ਗਏ ਹੁਣ ਵੀ ਇਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕੋਈ ਫਰਕ ਨਹੀਂ ਹੈ ਸਰਕਾਰ ਨੂੰ, ਕੋਈ ਜੀਵੇ ਕੋਈ ਮਰੇ। ਕਿੰਨੇ ਕਿੰਨੇ ਆਪਣੇ ਕਿਸਾਨ ਆਗੂ ਸ਼ਹੀਦ ਹੋ ਗਏ ਇਸ ਸੰਘਰਸ਼ ਦੇ ਵਿੱਚ, ਕਿਸਾਨੀ ਵਿੱਚ, ਪਰ ਕੋਈ ਸਰਕਾਰ ਨੂੰ ਪਰਵਾਹ ਨਹੀਂ ਹੈ, ਕੋਈ ਫਰਕ ਨਹੀਂ ਹੈ।
ਕੀ ਲੱਗਦਾ ਰਸਤਾ ਕੀ ਨਿਕਲੇਗਾ ਜੀ? ਡੱਲੇਵਾਲ ਦੀ ਹਾਲਤ ਤੁਹਾਡੇ ਸਾਹਮਣੇ ਹੈ।
ਜੋ ਛੇਵੇਂ ਪਾਤਸ਼ਾਹ ਨੇ
ਮੈਨੂੰ ਤਾਂ ਜੀ ਕੋਈ ਸਰਕਾਰ ਇਸ ਮਸਲੇ ਤੇ ਗੰਭੀਰ ਹੀ ਨਹੀਂ ਲੱਗਦੀ।
ਜਿਹੜਾ ਕਿ ਜੰਗ ਦੇ ਮੈਦਾਨ
ਸਰਕਾਰ ਨੂੰ ਮੈਨੂੰ ਤਾਂ ਲੱਗਦਾ ਵੀ ਕੋਈ ਫਰਕ ਹੀ ਨਹੀਂ ਹੈ ਮੋਦੀ ਸਾਹਿਬ ਨੂੰ ਜਾਂ ਸਰਕਾਰ ਨੂੰ ਵੀ ਕਿਉਂਕਿ ਦੇਖੋ ਜਿਹੜੀਆਂ ਹੁਣ ਇੱਕ ਦਿਨ ਪਿੱਛੇ ਜੇ ਵਾਈਸ ਪ੍ਰੈਜ਼ੀਡੈਂਟ ਨੇ ਵੀ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ, ਪਰ ਨਹੀਂ ਕੀਤੀਆਂ, ਫੇਰ ਵੀ ਕੋਈ ਵਿਚਾਰ ਨਹੀਂ ਹੋਇਆ।
ਫਿਰ ਲੜਾਈ ਤੇ ਤੁਸੀਂ ਤਾਂ ਬਹੁਤ ਮਹਾਰਾਜ ਦੀ ਕਿਰਪਾ ਨਾਲ ਬੜੇ ਲੰਬੇ ਸਮੇਂ ਤੋਂ ਜੋ ਇੱਥੇ ਬੈਠੇ ਹੋ, ਇੱਥੇ ਬੀਬੀਆਂ ਵੀ ਜਿਹੜੀਆਂ ਨੇ, ਮੈਂ ਦੱਸਣਾ ਚਾਹਾਂਗਾ ਕਿ ਆਹ ਜਿਹੜੀਆਂ ਬੀਬੀਆਂ ਬੈਠੀਆਂ ਨੇ, ਇਹ ਰਾਤ ਦਿਨ ਕੁਝ ਬੀਬੀਆਂ ਜਿਹੜੀਆਂ ਨੇ ਉਹ ਇਸ ਟਾਈਮ ਦੇ ਉੱਤੇ ਜਿਹੜੀਆਂ ਉਹ ਆਰਾਮ ਕਰਨ ਵਾਸਤੇ ਗਈਆਂ ਨੇ, ਪਰ ਇਸੇ ਤਰ੍ਹਾਂ ਲਗਾਤਾਰ 50-60 ਬੀਬੀਆਂ ਰਾਤ ਨੂੰ ਵੀ ਇੱਥੇ ਆਪਣੀ ਡਿਊਟੀ ਜਿਹੜੀ ਹੈ ਨਿਭਾ ਰਹੀਆਂ ਨੇ।
ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪਰਵਾਹ ਨਹੀਂ ਹੈ।
ਇਸੇ ਤਰ੍ਹਾਂ ਨੌਜਵਾਨ ਵੀ ਜਿਹੜੇ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਇੱਥੇ ਲੜਦੇ ਨੇ।
ਸੰਘਰਸ਼ ਦਿੱਲੀ ਵੀ ਚੱਲਿਆ, ਹੁਣ ਫੇਰ ਪੰਜਾਬ 'ਚ ਵੀ ਕਿੰਨੀ ਦੇਰ ਤੋਂ ਚੱਲਿਆ, ਦਿੱਲੀ ਬਾਰਡਰ ਤੇ ਚੱਲਿਆ, ਕਈ ਬਾਰਡਰਾਂ ਤੇ, ਇੱਕ ਥਾਂ ਤੇ ਨਹੀਂ ਹੈ, ਤਿੰਨ ਥਾਂ ਤੇ ਬੈਠੇ ਆ, ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇੱਥੇ ਜਿਹੜਾ ਰਾਖੀ ਵਾਸਤੇ ਮੈਂ ਕਹਾਂਗਾ ਕਿ ਇਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਯੋਗਦਾਨ ਪਾ ਰਹੇ ਨੇ। ਸੋ ਬੇਨਤੀ ਕਰਾਂਗਾ ਭਾਈ ਸਤਨਾਮ ਸਿੰਘ ਨੂੰ ਕਿ ਉਹ ਸਟੇਜ ਤੇ ਅਗਲੀ
ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਹੈ, ਸੁਣਨੀ ਚਾਹੀਦੀ ਹੈ ਕਿਸਾਨਾਂ ਦੀ। ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ, ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ। ਜੇ
ਉਪ ਰਾਸ਼ਟਰਪਤੀ ਜੀ ਵੱਲੋਂ
ਤੁਰੇਗੀ ਕਿਵੇਂ ਗੱਲ ਹੁਣ ਅੱਗੇ ਤੁਰੇਗੀ ਕਿਵੇਂ?
ਗੱਲ ਹੁਣ ਮੈਂ ਵੀ ਦੇਖਦਾ ਜੀ, ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਜਾ ਕੇ ਮਿਲੂੰਗਾ, ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ। ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾਂ ਮੰਨੀਆਂ ਸੀ ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ, ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ। ਬਹੁਤ ਗੰਭੀਰਤਾ ਦੀ ਗੱਲ।
ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਵੀ ਲਿਖੀ ਗਈ ਹੈ ਇਹਨਾਂ ਵੱਲੋਂ।
ਹਾਂਜੀ, ਸਾਰਾ ਕੁਝ ਉਪ ਰਾਸ਼ਟਰਪਤੀ ਜੀ ਨੇ ਤਾਂ ਹੱਕ 'ਚ ਬੋਲੇ ਹੀ ਹੈ। ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ ਬਈ ਆਪਣਾ ਲਾਗੂ ਕਰੋ, ਪਰ ਨਹੀਂ।